ਨੰਬਰ ਵੀ ਨੇ ਮੇਰੇ ਕੋਲ। ਕੱਢ, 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 ਕੱਢ ਪੈਸੇ ਕੱਢ ਜਿਹੜੇ ਤੋਂ ਲੈਣੇ ਇਹ ਤੋਂ।
ਪੈਸੇ ਕੱਢੋ ਜੀ।
ਇੱਕ ਮਿੰਟ, ਇੱਕ ਮਿੰਟ, ਪੈਸੇ ਕੱਢ।
ਮੈਨੂੰ ਨਾ ਛੇੜੋ ਤੁਸੀਂ, ਪੈਸੇ ਕੱਢੋ ਪਹਿਲਾਂ ਜੇ।
ਮੈਂ ਪ੍ਰੈਸ ਬੁਲਾਉਣੀ ਹੈ, ਮੈਂ ਪ੍ਰੈਸ ਬੁਲਾਉਣੀ ਹੈ। ਪੈਸੇ ਕੱਢ। 300 ਰੁਪਇਆ ਸਾਡੇ ਕੋਲੇ ਨੋਟਾਂ ਦੇ ਨੰਬਰ ਲਿਖੇ ਹੋਏ ਨੇ।
ਨਹੀਂ, ਲੈ ਕੱਢ ਕੇ ਪੈਸੇ ਕੱਢ।
ਚੱਲ, ਕੱਲ ਉਧਾਰ ਕੀਤੀ ਇਹਦੇ ਨਾਲ ਤੁਸੀਂ। ਹਾਂ, ਕੱਢ, ਕੱਢ ਪੈਸੇ ਆ 300।
ਮੇਰੇ ਨਾਲ ਦਾ ਐ ਨਹੀਂ ਮੈਂ ਫੜਦਾ।
ਨੋ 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 ਨੋ, ਤੂੰ ਆਪਦੇ ਕੋਲ ਹੀ ਰੱਖ ਹੁਣ, ਠੀਕ ਹੈ? ਨੰਬਰ ਕੀ, ਕੀ ਨਾਮ ਹੈ ਤੇਰਾ? ਧਰਮਪਾਲ। ਨੰਬਰ ਕੀ ਹੈ ਤੇਰਾ?
380।
380 ਨੰਬਰ ਹੈ ਧਰਮਪਾਲ। ਕਿਹੜੇ ਜ਼ਿਲ੍ਹੇ ਦਾ ਨੰਬਰ ਹੈ?
ਮਾਨਸਾ ਦਾ ਜੀ।
ਹਾਂਜੀ, ਕਿੰਨੇ ਕਿੰਨੇ ਬੰਦਿਆਂ ਤੋਂ ਲੈਂਦੇ ਹੋ ਇੰਨੇ ਪੈਸੇ? ਸਾਡੇ ਪਿੰਡ ਦੇ ਬੰਦੇ ਤੋਂ ਕੱਲ ਉਧਾਰ ਕੀਤੇ ਨੇ ਤੁਸੀਂ। ਇਹ ਖੀਰੇ ਲੈ ਕੇ ਆਉਂਦੇ। ਹਾਂਜੀ
ਹਾਂ, ਮੇਰੇ ਨਾਲ ਕਰੀ ਆਧਾਰ ਤਾਂ ਗੱਡੀ ਸਾਈਡ ਤੇ ਲਵਾਈ ਆ, ਮੈਂ ਡਰਦਾ ਤੇਥੋਂ।
ਹਾਂ,
ਤੁਹਾਡੇ ਬਾਬੂ ਨੇ ਆਖਿਆ ਵੀ ਕਾਕਾ ਪੈਸੇ ਲੈ ਕੇ ਆਇਆ ਕਰ।
ਤੇ ਅੱਜ ਤੋਂ 300 ਰੁਪਏ ਲੈ ਕੇ ਗਏ ਹੁਣੀ।
ਸਾਹਿਬ ਤੇ ਜਿਹਨੇ ਤੁਸੀਂ
ਅੱਜ ਕਿੰਨੇ ਕਿ ਤੂੰ ਆਪਦੇ ਪੱਲੇ ਦਿੰਦੇ
ਤੂੰ ਕਿਹਾ ਨਹੀਂ ਮੈਨੂੰ, ਕਹਿੰਦਾ 1100 ਰੁਪਏ ਨਾਲ ਸਰਦਾ ਘੰਟਾ ਘੰਟਾ।
ਆ ਲੋਟ ਕਰੇ ਨਹੀਂ। 300 ਰੁਪਈਆ ਇਹਨੇ ਇੱਥੋਂ ਲਿਆ। ਇਹ ਸਾਡੇ ਪਿੰਡ ਦਾ ਮੁੰਡਾ। ਮੈਂ ਕਰੂੰਗਾ, ਮੈਂ ਤੇਰੇ ਨਹੀਂ ਗੱਲ ਕਰਦਾ, ਪਰ ਧਰਮਪਾਲ 380 ਨੰਬਰ ਤੈਨੂੰ ਅੱਜ ਹੀ ਪਤਾ ਲੱਗ ਜੂਗਾ। ਪ੍ਰੈਸ ਬੁਲਾ ਕੇ ਗੱਲ ਕਰਦਾ ਆ। 300 ਰੱਖੀ, ਸਾਡੇ ਕੋਲੇ ਨੋਟਾਂ ਦੇ ਨੰਬਰ ਨੇ। ਇੱਕ ਮਿੰਟ, ਇੱਕ ਮਿੰਟ, ਆਪਾਂ ਪਬਲਿਕ ਨੂੰ ਵੀ ਦਿਖਾ ਦਈਏ।
ਹਾਂ,
ਆ ਨੋਟਾਂ ਦੇ ਨੰਬਰ ਦੇ। ਅਸੀਂ ਪੈਸੇ ਦੇ ਕੇ ਭੇਜਿਆ ਤੇ ਤੂੰ ਦੇਈਂ ਇਹਨੂੰ ਪੈਸੇ।
ਨੋਟ ਚੈੱਕ ਕਰ ਲਓ, ਦਿਖਾਇਓ ਜੀ ਨੋਟ ਦਾ ਨੰਬਰ ਮਾੜੇ ਜੇ।
ਆ ਕਰ ਆ ਨੋਟ ਨੇ ਸਾਡੇ ਕੋਲੇ। ਇੱਕ ਮਿੰਟ, ਖੋਲ ਨੋਟ ਕੱਢ, ਨੋਟ ਕੱਢ,
ਨੋਟ ਕੱਢ ਜੇਬ ਚੋਂ।
ਨੋਟ ਕੱਢ ਕੱਢ ਨੋਟ, ਮੇਰੇ ਨੋਟ ਨੇ।
ਨੋਟ ਕੱਢ ਬਾਹਰ। ਹਾਂ ਹਾਂ, ਆ ਆ ਆ 669492 ਨੰਬਰ ਨੋਟ ਦਿਖਾ।
ਹਾਂ, ਮੈਂ
ਨਹੀਂ ਨਹੀਂ, ਆ ਦਿਖਾ। ਹਾਂ ਹਾਂ,
ਨਾ ਨਾ, ਨੋਟਾਂ ਦੇ ਨੰਬਰ ਚੈੱਕ ਕਰਦੇ ਆ। ਫੜਿਓ ਜੀ, ਆ ਫੜਿਓ।
ਧਰਮਪਾਲ,
669492, ਇਹ ਆ 669492 ਆ ਨੰਬਰ, ਆ ਨੰਬਰ,
ਬੰਦੇ ਨੂੰ ਤਾਂ ਜਾਣਦਾ ਤੂੰ? ਬੰਦੇ ਨੂੰ ਤਾਂ ਜਾਣਦਾ ਇਹਨਾਂ ਨੂੰ?
ਆਹ ਨੰਬਰ ਦੇਖੋ ਜੀ, ਆਹ ਦੇਖੋ।
ਆ ਨੰਬਰ ਹੈ ਜੀ 669492। ਇਹ ਆ ਅਸੀਂ ਨੋਟ ਪਹਿਲਾਂ ਖਿੱਚ ਕੇ ਦਿੱਤੇ ਨੇ ਤਿੰਨੇ ਨੰਬਰ। ਆ ਤਿੰਨੇ ਨੋਟ ਇਹਨੂੰ ਰੱਖ, ਰੱਖ ਇਹਨਾਂ ਨੂੰ।
ਨਵੇਂ ਆ।
ਹੁਣ ਤੂੰ ਇਹੀ ਰੱਖੀ, ਇਹੀ ਤੈਨੂੰ ਸਾਰੀ ਜ਼ਿੰਦਗੀ ਤੰਗ ਕਰਨੇ, ਠੀਕ ਹੈ?
ਇਹ ਰੋਜ਼ ਆਉਂਦਾ ਜੀ।
ਇੱਥੇ ਪੈਸੇ ਲਈ ਜਾਂਦੇ ਲੋਕਾਂ ਤੋਂ, ਤੁਸੀਂ ਲੁੱਟੀ ਜਾਂਦੇ ਉਹਨਾਂ ਨੂੰ।
ਜਾਂ ਸਰਕਾਰ ਤੁਹਾਨੂੰ ਤਨਖਾਹ ਨਾ ਦਿੰਦੀ ਹੋਵੇ ਫੇਰ ਹੈਗਾ।
ਬਿਲਕੁਲ ਨਹੀਂ ਜੀ, Bhagwant Mann ਜੀ, ਇਹ ਚਾਲ ਹੈ ਇਹ।
ਹੈ ਕੀ ਚਾਲ ਹੈ?
ਕਾਹਦੀ ਚਾਲ ਹੈ? ਮੈਂ ਗਰੀਬ ਤੇਰੇ ਨਾਲ ਚਾਲ ਕਰੂੰਗਾ, ਮੈਂ ਚਾਲ ਕਰੂੰ।
ਆ ਚਾਲ ਹੈ। ਤੁਹਾਨੂੰ ਪੈਸੇ ਦੇ ਸਾਡੀ ਚਾਲ।
ਸਾਡੇ ਖੁਰੜੇ ਲਿਬੜੇ ਪਏ ਨੇ ਮਿੱਟੀ ਨਾਲ, ਤੁਹਾਡੀ ਚਾਲ ਬਣੀ ਪਈ ਐ। ਮੈਂ ਤੁਹਾਨੂੰ ਆਖਿਆ ਜੀ ਜ਼ਿਮੀਦਾਰ ਦੀ ਗੱਡੀ ਆ, ਤੁਸੀਂ ਕਹਿੰਦੇ ਗੱਡੀਆਂ ਕੇ ਵੀ ਭਈਏ ਰੱਖਦੇ ਨੇ। ਲੈ ਹੁਣ ਟੱਪ ਨੇ ਮੈਨੂੰ ਆਇਆ ਆਖਿਆ
ਗੱਡੀਆਂ ਜੀ ਘੇਰਦੇ, ਗੱਡੀਆਂ ਮਈਆਂ ਨੂੰ ਜੀ, ਲੰਘਾਉਂਦੇ ਵੀ ਘੇਰਦੇ ਨੇ ਜੀ ਉਦੋਂ।
ਐਸਐਸਪੀ ਨਾਲ ਗੱਲ ਕਰਾ ਯਾਰ, ਐਸਐਸਪੀ ਨਾਲ ਗੱਲ ਕਰਾ, ਐਸਐਸਪੀ ਮਾਨਸਾ ਨਾਲ ਗੱਲ ਕਰਾ।
ਹਾਂਜੀ, ਘੇਰਦੇ ਸਾਰਿਆਂ ਨੂੰ, ਲੰਘ ਨਹੀਂ ਦਿੰਦੇ ਇਹ।
ਸੇਖੋਂ ਸਾਹਿਬ ਲਾਇਓ ਜੀ।
ਗੰਦ ਪਾਇਆ ਇਹਨਾਂ ਨੇ ਇੱਥੇ।
ਰੋਜ਼ ਪਾਉਂਦੇ ਨੇ ਜੀ ਕਿ ਅੱਜ ਪਾਇਆ।
ਪੈਸੇ ਲੈਂਦੇ ਯਾਰ, ਕੋਈ ਨਹੀਂ ਪਤਾ।
ਐਤਵਾਰ ਨੂੰ ਵੀ ਘੇਰ ਦਿੰਦੇ ਹਰੇਕ ਨੂੰ ਇਹ।
ਐਸਐਸਪੀ ਮਾਨਸਾ ਨਾਲ ਗੱਲ ਕਰਾ ਯਾਰ। ਹਾਂ,
ਸਵੇਰ ਦਾ ਉਹਨੇ ਜਿਵੇਂ ਗਦਰ ਮੱਚਿਆ ਗਿਆ, ਸਾਨੂੰ ਤਾਂ ਐ ਲੱਗਿਆ ਜਾਂਦਾ ਵੀ ਅੱਜ ਇਹ ਬਚਦਾ ਨਹੀਂ।
ਕੋਈ ਬੰਦਾ ਕਹਿੰਦਾ ਤੇਰੀ ਯਾਰ ਐਸਐਸਪੀ ਮਾਨਸਾ ਨਾਲ।
ਕੋਈ ਵੀ ਕਹਿੰਦਾ ਯਾਰ, ਮੈਂ ਕਹਿਣਾ ਲੈ
ਹੈਲੋ, ਐਸਐਸਪੀ ਮਾਨਸਾ ਨਾਲ ਗੱਲ।
ਸੇਖੋਂ ਸਾਹਿਬ ਕੋਲੇ, ਸੇਖੋਂ ਸਾਹਿਬ,
ਤੇਰੇ ਮੈਡੀਕਲ ਕਰਾਈਏ। ਐਸਐਸਪੀ ਮਾਨਸਾ, ਐਸਐਸਪੀ ਮਾਨਸਾ ਨੰਬਰ ਦੇ।
ਸੇਖੋਂ ਸਾਹਿਬ ਲਾਇਓ ਨੰਬਰ ਐਸਐਸਪੀ ਸਾਹਿਬ।
ਹੈਲੋ ਧਰਮਪਾਲ।
Bhagwant Mann. ਲੋਕਾਂ ਤੋਂ ਪੈਸੇ ਬਹੁਤ ਲੈਂਦੇ ਨੇ। ਇਹੀ ਬੜਾ ਤੰਗ ਕਰਦਾ, ਹੋਰ ਨਹੀਂ ਕਰਦਾ। ਇਸੇ ਬੰਦੇ ਨੂੰ ਕਹਿੰਦੇ ਨੇ ਇਕੱਲੇ ਨੂੰ ਇਹੀ ਤੰਗ ਕਰਦਾ ਜੀ, ਕਹਿੰਦੇ ਸਭ ਤੋਂ ਜ਼ਿਆਦਾ।
ਠੀਕ ਹੈ, ਠੀਕ ਹੈ,
ਉਹਦਾ ਮਿਲ ਜੂ ਜੀ।
ਕੱਲ ਤਾਂ ਨੰਬਰ ਦੇ
ਮੇਰੇ
ਤੇ ਅੱਜ ਫਿਰ ਕਿਉਂ ਲਏ?
ਗੱਡੀ
ਫਿਰ ਜੇ ਗੱਲ ਨਹੀਂ ਹੋਈ, ਅੱਜ ਕਿਉਂ ਲਏ 300? ਤੈਂ 300 ਰੁਪਇਆ ਕਿਉਂ ਲਿਆ ਫਿਰ?
ਦੇਖੋ ਜੀ, ਮੇਰੀ ਸੁਣੋ ਪਹਿਲਾਂ। ਮੈਨੂੰ ਹੁਣ ਇਹਨੇ ਆਖਿਆ ਸਾਡੇ ਨਾਲ ਮਿਲਦਾ ਜੁਲਦਾ ਰਿਹਾ ਕਰ, ਤੇਰਾ ਫਾਇਦਾ ਹੈਗਾ। ਮੈਂ ਕਿਹਾ ਜੀ ਕਿੰਨੇ ਪੈਸੇ ਲੈਂਦੇ? ਹੁਣ ਤਾਂ ਤੁਸੀਂ 1100 ਰੁਪਏ ਲੈਂਦੇ। ਹੁਣ ਇਹਨਾਂ ਨੇ ਆਖਿਆ ਇਹਨੇ ਹਲੋ ਹੁਣ ਤੁਸੀਂ ਮੇਰੀ ਗੱਡੀ ਰੋਕੀ ਆ ਰੋਜ਼, ਤੁਸੀਂ ਕਮਾਲ ਹੈ।
ਗੱਲ ਉਹਦੇ
ਮੇਰੇ ਨਾਲ ਗੱਲ ਕਰ, ਤੈਂ ਆਖਿਆ ਨੀ ਮੈਨੂੰ?
ਤੇ ਪੈਸੇ ਤੈਂ ਕਿਉਂ ਲਏ ਫਿਰ?
ਕਹਿੰਦਾ ਮੈਂ ਵੱਧ ਲਫਾਫੇ ਧਰ ਕੇ ਤੇਰੇ ਕੀ ਸਿਰ ਤੇ ਧਰੇ ਸੀ ਮੈਂ ਲਫਾਫੇ? ਮੈਂ ਗੱਡੀ ਤੇ ਧਰੇ ਸੀ।
ਕਿਆ ਜੀ, ਤੂੰ ਆਪਣੀ ਇਹ ਗੱਲ ਐਸਐਸਪੀ ਨੂੰ ਕਰੀ।
ਲਾ ਰਹੇ ਨੇ ਕਰ।
ਲੈ ਯਾਰ, ਇਹ ਤੈਂ ਕੀ ਲੈਣਾ ਪੁੱਤ? ਤੂੰ 300 ਰੁਪਏ ਤੇਰੀ ਜੇਬ 'ਚ, ਉਹੀ ਨੰਬਰ ਸਾਡੇ ਕੋਲ ਹੈ।
ਸਾਹਿਬ ਲੱਗਿਆ ਆ ਬਾਈ, ਬੜੇ ਧੱਕਾ ਕਰਦੇ ਜੀ।
ਧੱਕਾ ਕੀ ਆਖਿਆ ਜੀ? ਮੈਂ ਕੱਲ ਦੇ ਟਾਈਮ
ਕਰਦੇ ਨੇ ਨਾ, ਕਰਦੇ ਨੇ ਨਾ।
ਪੰਜਾਬ ਦੇ ਵਿੱਚ ਬੁਰਾ ਹਾਲ ਹੈ ਇੱਥੇ।
ਨਾਲੇ ਕਹਿੰਦੇ ਅਸੀਂ ਆਉਂਦੇ ਆ, ਮੁੰਡੇ ਦੱਸਦੇ ਸੀ, ਕਹਿੰਦੇ ਅਸੀਂ ਆਉਂਦੇ ਜਾਂਦੇ ਆ ਤਾਂ ਨਹੀਂ ਬੋਲਦੇ। ਇਹ ਸਭ ਤੋਂ ਵੱਧ ਤੰਗ ਇਹ ਬੰਦਾ ਕਰਦਾ ਸਭ ਤੋਂ ਵੱਧ।
ਮੈਂ ਤਾਂ ਜਵਾਕ ਲੈ ਕੇ ਆਇਆ ਬਿਮਾਰ ਜੀ, ਇੱਥੇ ਟਰੈਕਟਰਾਂ ਨੂੰ ਘਰੀ ਗਿਆ,
ਆ ਯਾਰ ਬਾਈ ਕਹਿੰਦਾ ਮਈਆਂ ਮਈਆਂ ਲੈ ਕੇ ਨਾ ਬਹੁਤ ਤੰਗ ਕਰਦਾ।
ਮੈਂ ਆਹ ਮੋਟਰਸਾਈਕਲ ਤੇ ਖੜ ਕੇ ਇਹਨੂੰ ਨਹੀਂ ਮਿਲਿਆ, ਮੈਂ ਇਹਨੂੰ ਮਿਲਿਆ, ਇਹਨੇ ਮੇਰੀ ਗੱਡੀ ਸਾਈਡ ਤੇ ਲਵਾਈ ਆ।
ਟਰੈਕਟਰਾਂ ਨੂੰ ਘਰੀ ਗਿਆ ਜੀ, ਟਰੈਕਟਰਾਂ ਨੂੰ ਘਰੀ ਗਿਆ।
ਪਟਿਆਲਾ ਜਾਂਦੇ ਜੀ, ਉਦੋਂ ਟਰੈਕਟਰ ਕਰਦੇ ਲੰਘਾਉਂਦੇ ਜੀ।
HR number ਨਹੀਂ ਛੱਡਿਆ ਕੋਈ ਵੀ ਨੇ
ਤੂੰ ਮੈਨੂੰ ਦੱਸ।
ਇੱਥੇ, ਕਿਸੇ ਨਹੀਂ ਬਖਸ਼ਦਾ।
ਐਸਐਸਪੀ ਸਾਹਿਬ, ਸਤਿ ਸ਼੍ਰੀ ਅਕਾਲ। ਮੈਂ Bhagwant Mann ਬੋਲ ਰਿਹਾ ਜੀ। ਆਪਣੀ ਜਿਹੜੀ ਤਿਕੋਨੀ ਹੈ, ਜਿੱਥੇ ਆਪਣਾ ਬੱਸ ਸਟੈਂਡ ਨੂੰ ਮੁੜਦੀ ਹੈ ਕਿ ਇੱਕ ਤੋਂ ਤੋਂ ਸ਼ੁਰੂ ਹੁੰਦਾ ਹੈ, ਉੱਥੇ ਤੁਹਾਡਾ ਟ੍ਰੈਫਿਕ ਦਾ ਇੰਚਾਰਜ ਹੈ ਧਰਮਪਾਲ, 380 ਨੰਬਰ, ਤੇ ਉਹਨੇ ਕੱਲ ਤੇ ਪਰਸੋਂ ਸਾਡੇ ਪਿੰਡ ਦੇ ਇੱਕ ਮੁੰਡਾ ਸਬਜ਼ੀ ਲੈ ਕੇ ਆ ਗਿਆ, ਉਹਦੇ ਤੋਂ ਪੈਸੇ ਮੰਗੇ 300 ਰੁਪਏ। ਉਹਦੇ ਕੋਲੇ ਹੈ ਨਹੀਂ ਸੀ। ਬਕਾਇਦਾ ਉਹਦੀ ਤਲਾਸ਼ੀ ਵੀ ਲਈ ਗਈ ਕੱਲ। ਉਹਨੇ ਭਰਾ ਕਰਕੇ ਕੱਲ ਹੀ ਪੈਸੇ ਦੇ ਦਿੱਤੇ। ਇਹ ਮੁੰਡਾ ਮੇਰੇ ਕੋਲੇ, ਮੈਂ ਕੱਲ ਪਿੰਡ ਆਇਆ ਸੀ, ਮੇਰੇ ਕੋਲੇ ਆ ਗਿਆ ਤੇ ਮੈਂ ਉਹਨੂੰ ਅੱਜ ਨਾਲ ਲੈ ਕੇ ਆਇਆ ਕਿ ਤੂੰ 300 ਰੁਪਇਆ ਦੇ ਨਹੀਂ। ਉਹਨੇ ਜੀ ਸਾਡੇ ਸਾਹਮਣੇ, ਕੈਮਰਿਆਂ ਦੇ ਸਾਹਮਣੇ 300 ਰੁਪਇਆ ਲਿਆ ਤੇ ਉਸ ਤੋਂ ਬਾਅਦ ਮੈਂ ਉੱਤਰ ਕੇ ਜਦੋਂ ਆਇਆ, ਉਹਦੀ ਜੇਬ ਦੇ ਵਿੱਚੋਂ 300 ਰੁਪਇਆ ਇਸ ਵੇਲੇ ਤੇ ਸਾਡੇ ਕੋਲੇ ਉਹਨਾਂ ਤਿੰਨਾਂ ਨੰਬਰਾਂ ਤੋਂ ਸੇਮ ਨੰਬਰ। ਤੁਸੀਂ ਇਹਦੇ ਵਾਸਤੇ ਐਕਸ਼ਨ ਲਓ।
ਐਸਪੀ ਨਾਲ ਮੇਰੀ ਗੱਲ ਨਹੀਂ, ਮੇਰੇ ਐਸੇ ਨੰਬਰ ਤੇ ਮੇਰੀ ਗੱਲ ਕਰ ਰਿਹਾ।
ਫੋਟੋ ਤਾਂ ਲੈ ਲੈਣਗੇ ਯਾਰ।
ਚੱਲ ਫੋਟੋ ਤਾਂ ਲੈ ਲਈਏ। ਉਹ ਨੋਟ ਨੰਬਰ ਵੀ ਕੋਈ ਸਾਰਾ ਕੁਝ। ਓਕੇ, ਐਸਪੀਡੀ ਦਾ ਮੈਂ ਤੈਨੂੰ ਸ਼ਿਕਾਇਤ ਖੀਰੇ ਦੀ ਭਰੀ ਹੋਈ ਇਹ ਲਾਉਂਦਾ ਹੈ। ਪਰਸੋਂ ਤੋਂ ਐਸੇ ਚੌਂਕ ਤੇ ਇਹ ਤੋਂ ਪੈਸੇ ਮੰਗੇ ਜਾ ਰਹੇ ਨੇ, 300 ਰੁਪਇਆ ਦੇ ਦੇ ਬਸ। ਇਹ ਕਹਿੰਦਾ ਮੇਰੇ ਸਾਰੇ ਕਾਗਜ਼ ਪੂਰੇ ਨੇ, ਪਰ ਕਹਿੰਦਾ 300 ਰੁਪਇਆ ਦੇ ਦੇ, ਇਹ ਤੈਨੂੰ ਦੇਣੇ ਪੈਣਗੇ। ਆਉਂਦੇ ਜਾਂਦੇ ਨੂੰ ਘੇਰਦੇ ਸੀ। ਕੱਲ ਰਾਤ ਫਿਰ ਇਹਦੀ ਤਲਾਸ਼ੀ ਵੀ ਲਈ ਗਈ ਵੀ ਤੇਰੇ ਕੋਲ 300 ਰੁਪਇਆ ਹੁਣੀ ਹੈਗਾ? ਇਹ ਕਹਿੰਦੇ ਜੀ ਮੇਰੇ ਕੋਲ ਹੈ ਨਹੀਂ, ਮੈਂ ਕੱਲ ਨੂੰ ਲਿਆ ਕੇ ਦੇ ਦੂੰਗਾ। ਕੱਲ ਰਾਤ ਮੈਂ ਪਿੰਡ ਆਇਆ ਸੀ, ਅੱਜ ਮੈਂ ਝੁਨੀਰ ਜਾਣਾ। ਇਹ ਮੁੰਡਾ ਮੇਰੇ ਕੋਲ ਆਇਆ ਤੇ ਮੈਂ ਅੱਜ ਇਹਨੂੰ ਕਿਹਾ ਵੀ ਤੂੰ ਮੈਨੂੰ ਦੱਸ, ਮੇਰੇ ਸਾਹਮਣੇ ਕਰਾ ਗੱਲ ਇਹ। ਇਹਨੂੰ ਅਸੀਂ 300 ਰੁਪਇਆ ਦਿੱਤਾ, ਉਹਨਾਂ ਨੋਟਾਂ ਦੇ ਅਸੀਂ ਨੰਬਰ ਵੀ ਨੋਟ ਕਰ ਲਏ, ਫੋਟੋ ਖਿੱਚ ਲਈ ਪਹਿਲਾਂ ਵੀ ਆਹ 300 ਰੁਪਇਆ ਤੂੰ ਦੇਣਾ। ਅਸੀਂ 5 ਮਿੰਟ ਪਹਿਲਾਂ ਆ ਕੇ ਗੱਡੀ ਖੜਾ ਲਈ ਇੱਥੇ। ਇਹਨੂੰ ਦੱਸਤਾ ਕਿ ਤੂੰ ਜਿਹੜੇ ਬੰਦੇ ਨਾਲ ਤੂੰ ਕੱਲ ਤੈਨੂੰ ਇਕਰਾਰ ਕੀਤਾ ਹੈ, ਉਹਨੂੰ ਪੈਸੇ ਦੇ ਦੇ। ਇਹ ਮੁੰਡੇ ਨੇ ਗੱਡੀ ਖੜਾਈ ਤੇ ਧਰਮਪਾਲ ਜਿਹੜਾ ਉਹਦੇ ਕੋਲ ਗਿਆ ਤੇ ਉਸ ਤੋਂ ਬਾਅਦ ਕੀ ਕਿਹਾ?
ਉਹਨਾਂ ਨੇ ਆਖਿਆ ਜੀ ਸਾਨੂੰ, ਕਹਿੰਦਾ ਤੁਹਾਡਾ ਹੀ ਫਾਇਦਾ, ਤੁਸੀਂ ਮੈਨੂੰ ਮਿਲਦੇ ਜਾਂਦੇ ਰਿਹਾ ਕਰੋ। ਮੈਂ ਆਖਿਆ ਜੀ ਕਿੰਨੇ? ਕਹਿੰਦੇ ਨਹੀਂ ਤਾਂ ਘੱਟੋ ਘੱਟ 1100 ਦਾ ਚਲਾਨ ਹੁੰਦਾ ਹੈ। ਕਹਿੰਦੇ ਤੇਰਾ ਤਾਂ ਥੋੜੇ ਨਾਲ ਹੀ ਸਰ ਜਾਂਦਾ ਹੈ। ਮੈਂ ਉਹਨੂੰ ਫੜਾਉਣ ਲੱਗਿਆ 300, ਕਹਿੰਦਾ ਫੜ ਜਾਂਦਾ ਹੈ, ਪੜਦੇ ਨਾਲ ਆਏਗਾ। ਅੱਗੇ ਰੇੜੀ ਕੋਲੇ ਜਾ ਕੇ ਇਹਨੇ ਬੋਝ ਕੇ 300 ਰੁਪਇਆ ਫੜ ਕੇ ਉਹਦੀ ਜੇਬ 'ਚ ਪਾ ਲਿਆ।
ਉਹਨੇ 300 ਰੁਪਇਆ ਲੈ ਲਿਆ। ਉਸ ਤੋਂ ਬਾਅਦ ਅਸੀਂ ਆ ਗਏ, ਅਸੀਂ ਉਹਨੂੰ ਬੁਲਾਇਆ। ਜਿਹੜੀ ਸਾਡੇ ਕੋਲੇ ਫੋਟੋ ਖਿੱਚੀ ਹੋਈ ਸੀ ਨੋਟਾਂ ਦੀ, ਉਹ ਪਬਲਿਕ ਦੇ ਸਾਹਮਣੇ ਦਿਖਾਈ ਵੀ ਆਹ ਨੋਟ ਇਹਦੀ ਜੇਬ 'ਚ ਨੇ। ਉਹੀ ਨੋਟ ਉਹਦੀ ਜੇਬ 'ਚੋਂ ਨਿਕਲੇ, ਉਹੀ ਨੋਟ ਨੰਬਰ। ਤੇ ਮੈਂ ਐਸਐਸਪੀ ਮਾਨਸਾ ਨਾਲ ਗੱਲ ਕੀਤੀ ਹੈ ਤੇ ਬਣਦੀ ਕਾਰਵਾਈ ਵੀ ਹੋਊਗੀ। ਤੁਹਾਡੇ ਤੋਂ ਵੀ ਲੈਂਦੇ ਹੋਣਗੇ, ਪਰ ਤੁਸੀਂ ਕਈ ਵਾਰੀ ਦੱਸਦੇ ਨਹੀਂ।
ਲੈਂਦੇ ਤਾਂ ਹੈਗਾ ਜੀ
ਲੈਂਦੇ ਆ ਜੀ, ਸਾਰਿਆਂ ਤੋਂ ਲੈਂਦੇ ਆ ਜੀ।
ਭਈਆ ਬੁਏ ਲੈ ਕੇ ਆਉਂਦੇ ਲੈਂਦੇ ਨੇ।
ਕਿਸੇ ਨੂੰ ਨਹੀਂ ਬਖਸ਼ਦੇ ਜੀ ਇਹ।
ਸੋ ਅੱਜ ਇਹ ਐਕਸ਼ਨ ਜਿਹੜਾ ਹੈ, ਇਹ ਲੈ ਲਿਆ ਗਿਆ ਤੇ ਐਸਐਸਪੀ ਨਾਲ ਗੱਲ ਕਰਕੇ ਧਰਮਪਾਲ ਨਾਂ ਦਾ ਜਿਹੜਾ ਟ੍ਰੈਫਿਕ ਦਾ ਪੁਲਿਸ ਵਾਲਾ, ਉਹ 3-300 ਰੁਪਏ ਫੜ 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 ਜੇਬਾਂ 'ਚ ਪਾਈ ਜਾਂਦਾ ਹੈ।
ਸਾਈਕਲ ਵਾਲੇ ਨੂੰ ਨਹੀਂ ਬਖਸ਼ਦੇ ਜੀ।
ਜੇ ਤੁਸੀਂ ਸਾਨੂੰ ਦੱਸੋਗੇ ਨਹੀਂ, ਫੇਰ ਨਹੀਂ ਪਤਾ ਲੱਗਣਾ। ਸਾਨੂੰ ਦੱਸ ਦਿਓ, ਜਿਵੇਂ ਹੁਣ ਮੇਰੀ ਵੀਡੀਓ ਬਣਾਈ ਜਾਂਦੇ ਹੋ, ਇਵੇਂ ਜਿਵੇਂ ਇਹਨਾਂ ਦੀ ਕੋਈ ਪੈਸੇ ਲੈਂਦੇ ਦੀ ਵੀਡੀਓ ਬਣਾ ਲਓ, ਸਾਨੂੰ ਦੇ ਦਿਓ। ਜਿਵੇਂ ਦਿੱਲੀ 'ਚ ਅਸੀਂ ਕੀਤਾ ਕਿ ਸਾਨੂੰ ਦੱਸੋ ਕਿ ਕੌਣ ਅਫਸਰ ਪੈਸੇ ਲੈਂਦਾ ਹੈ, ਅੱਗੇ ਐਕਸ਼ਨ ਲੈਣਾ ਸਾਡਾ।
ਠੀਕ ਹੈ ਜੀ।
ਅੱਗੇ ਬਹੁਤ ਬਹੁਤ thank you.